ਕੌਣ ਕਹਿੰਦਾ ਬਈ ਠੇਕੇ ਵਾਲੀ ਜ਼ਮੀਨ ਚੋਂ ਬਚਤ ਨਹੀਂ ਹੁੰਦੀ? ਆਹ ਬਾਈ ਦਾ ਤੁਸੀਂ ਹਿਸਾਬ ਕਿਤਾਬ ਦੇਖ ਲਓ, ਆਪਾਂ ਨੂੰ ਬਾਈ ਨੇ ਕਿਸੇ ਕਿਸਾਨ ਵੀਰ ਨੇ ਭੇਜਿਆ, 70 ਕਿੱਲੇ ਜ਼ਮੀਨ ਠੇਕੇ ਤੇ ਲਈ ਸੀ 80,000 ਰੁਪਏ ਨੂੰ। ਤੇ ਇਹ ਚੋਂ ਕਮਾਈ ਦੱਸਾਂ ਹੁਣ ਕਮਾਈ ਕਿੰਨੀ ਹੋ ਗਈ। ਆਪਾਂ ਕਹਿੰਦੇ ਵੀ ਕਮਾਈ ਨਹੀਂ ਹੁੰਦੀ, ਕਮਾਈ ਨਹੀਂ ਹੁੰਦੀ, ਤੇ ਆਹ ਦੇਖ ਲਓ ਤੁਸੀਂ ਵੀ ਕਿੰਨੀ ਕਮਾਈ ਹੋਈ ਹੈ। ਇਹ 'ਚ ਆਪਾਂ ਮੋਟਾ ਮੋਟਾ ਹਿਸਾਬ ਕਿਤਾਬ ਕੱਢਿਆ, ਬਰੀਕੀ 'ਚ ਨਹੀਂ ਕੱਢਿਆ, ਪਰ ਕੱਢਿਆ ਬਿਲਕੁਲ ਸਹੀ ਹੈ, ਮੰਨ ਕੇ ਬਾਈ ਨੇ ਜਿਵੇਂ ਆਪਾਂ ਨੂੰ ਦੱਸਿਆ ਹੋਇਆ। ਹੁਣ ਆਪਾਂ ਬਾਹਲਾ ਬਰੀਕ ਕੱਢਣ ਲੱਗ ਜਾਂਦੇ, ਵੀਡੀਓ ਇਹ ਮੰਨ ਲਓ ਘੱਟੋ ਘੱਟ 15-20 ਮਿੰਟਾਂ ਦੀ ਬਣ ਜਾਂਦੀ। ਤੇ ਝੋਨਾ ਬਾਈ ਨੇ ਲਾਇਆ ਸੀ ਪਰਮਲ, ਤੇ ਮੰਨ ਲਓ ਸਾਰਾ ਝੋਨਾ ਪਰਮਲ ਹੀ ਲਾਇਆ ਸੀ ਬਾਈ ਜੀ ਨੇ। ਆਪਦੀ ਜ਼ਮੀਨ ਸੀ ਜਿਹੜੀ ਰੱਖੀ ਹੋਈ, ਉਹ 'ਚ ਮੰਨ ਲਓ ਬਾਸਮਤੀ ਲਾਇਆ ਸੀਗਾ। ਤੇ ਆਪਾਂ ਠੇਕੇ ਠੇਕੇ ਵਾਲੇ ਦਾ ਕੱਢਿਆ, ਝਾੜ 85 ਮਣ ਦੜਾ ਲਾਇਆ ਸੀਗਾ, ਕਿਤੇ ਵੱਧ ਘੱਟ ਹੁੰਦਾ, ਪਰ ਦੜਾ 85 ਮਣ ਬਣਿਆ ਸੀ ਬਾਈਆਂ ਦੇ। ਤੇ ਹੁਣ ਆਪਾਂ ਜੇ ਰੇਟ ਲਾਈਏ, ਜਿਵੇਂ 160 ਰੁਪਏ ਰੇਟ ਸੀਗਾ, 73,440 ਦਾ ਇੱਕ ਕਿੱਲਾ ਪੈ ਗਿਆ ਉਹਨਾਂ ਨੂੰ ਦੜਾ। ਤੇ 70 ਕਿੱਲੇ ਬਣ ਗਏ 51,40,800 ਦੇ। 70 ਕਿੱਲੇ ਮਤਲਬ ਕਿ ਇੰਨੇ ਦੇ ਬਣ ਗਏ। 70 ਕਿੱਲਿਆਂ ਚੋਂ ਇਹ ਕਮਾਈ ਕਮਾਈ ਹੈ। ਖਰਚੇ ਆਪਾਂ ਬਾਅਦ ਚ ਦੱਸਦੇ ਹਾਂ ਤੁਹਾਨੂੰ, ਪਹਿਲਾਂ ਆਪਾਂ ਕਮਾਈ ਕਮਾਈ ਦੱਸਾਂਗੇ। ਇਹ ਝੋਨੇ ਦੀ ਕਮਾਈ ਹੋ ਗਈ 51,40,800। ਤੇ ਨਾਲ ਨਾਲ ਤੁਸੀਂ ਵੀ ਆਪਣਾ ਦੱਸ ਦੱਸ ਸਕਦੇ ਹੋ, ਜੇਕਰ ਤੁਸੀਂ ਵੀ ਮਤਲਬ ਠੇਕੇ ਤੇ ਲਈ ਸੀ ਪਹਿਲੇ, ਤੁਹਾਨੂੰ ਬਚਤ ਹੋਈ ਹੈ ਕਿ ਨਾ। ਤੇ ਹੁਣ ਉਹ ਤੋਂ ਬਾਅਦ ਕਣਕ ਆ ਗਈ। ਕਣਕ ਦਾ ਆਪਾਂ ਸਿੱਧਾ ਸਿੱਧਾ ਹਿਸਾਬ ਕੱਢਿਆ ਵੀ 47,000 ਨੂੰ ਇੱਕ ਕਿੱਲਾ ਪੈ ਗਿਆ ਸੀ ਉਹਨਾਂ ਦੇ ਦੜਾ, ਤੇ ਮਤਲਬ ਕਿ 70 ਕਿੱਲਿਆਂ ਦਾ ਬਣ ਗਿਆ 32,90,000 ਦੀ ਕਣਕ ਹੋ ਗਈ। 70 ਕਿੱਲਿਆਂ ਚੋਂ 32,90,000 ਦੀ ਕਣਕ ਹੋ ਗਈ। ਤੇ ਹੁਣ ਖਰਚਾ ਕੱਢਦੇ ਹਾਂ ਆਪਾਂ। ਖਰਚੇ ਦੇ ਵਿੱਚ ਹੁਣ ਆਪਾਂ ਦੱਸ ਦਈਏ ਵੀ ਕੀ ਕੁਛ ਆ ਗਿਆ। ਝੋਨਾ ਲਵਾਈ ਤੇ ਵਢਾਈ ਵਗੈਰਾ, ਵਿੱਚੇ ਕਣਕ ਦੀ ਵਢਾਈ ਵਗੈਰਾ, ਤੂੜੀ ਕਰਾਈ ਵਗੈਰਾ, ਜਿਹੜੀ ਹੋਰ ਵੀ ਦਿਹਾੜੀਆਂ ਦੂੜੀਆਂ ਪੈਂਦੀਆਂ ਉਹ ਵੀ ਵਿੱਚ ਆ ਗਈਆਂ। ਤੇ ਬਾਕੀ ਮਤਲਬ ਕਿ ਸਪਰੇਹਾਂ ਰੇਹਾਂ ਦੇ ਜਿੰਨੇ ਵੀ ਖਰਚੇ ਹੁੰਦੇ ਨੇ ਸਾਰੇ ਇਹਦੇ ਵਿੱਚ ਲਾਏ ਹੋਏ ਨੇ। 37,000 ਨੂੰ ਇੱਕ ਕਿੱਲੇ ਦਾ ਖਰਚਾ ਪਿਆ ਸੀਗਾ ਸਾਰੇ ਸਾਲ ਦਾ, ਮਤਲਬ ਵਿੱਚੇ ਕਣਕ ਦਾ ਵਿੱਚੇ ਝੋਨੇ ਦਾ 37,000 ਨੂੰ ਪਰ ਏਕੜ, ਇੱਕ ਕਿੱਲੇ ਦਾ 37,000। ਤੇ ਹੁਣ 70 ਕਿੱਲਿਆਂ ਦਾ ਪੈ ਗਿਆ 25,90,000। ਇਹ ਸਾਲ ਦਾ ਖਰਚਾ 25,90,000 ਝੋਨੇ ਤੇ ਕਣਕ ਵਾਲੀ ਜ਼ਮੀਨ ਦਾ। ਤੇ ਹੁਣ ਠੇਕੇ ਤੇ 70 ਕਿੱਲੇ ਲਏ ਸੀ 80,000 ਨੂੰ, ਉਹਦਾ ਟੋਟਲ ਪੈਸੇ ਬਣਦੇ ਸੀ 56 ਲੱਖ। 56 ਲੱਖ ਦਾ ਹੁਣ 6 ਮਹੀਨਿਆਂ ਬਾਅਦ ਬਾਈ ਨੇ ਮਤਲਬ ਕਿ ਵਾਪਸ ਕਰਤੇ ਸੀ ਆਪਣਾ ਫਸਲ ਵੱਢ ਕੇ, ਤਾਂ ਕਰਕੇ 6 ਮਹੀਨੇ ਦਾ ਵਿਆਜ ਲਾਇਆ ਆਪਾਂ ਨੇ। 6 ਮਹੀਨੇ ਦਾ ਵਿਆਜ 1 ਰੁਪਏ ਦੇ ਹਿਸਾਬ ਨਾਲ ਬਣਦਾ 3,36,000। ਤੇ ਜੇਕਰ ਤੁਸੀਂ ਮਤਲਬ ਕਿ 6 ਮਹੀਨਿਆਂ 'ਚ ਨਹੀਂ ਤਾਰਦੇ ਪੈਸੇ ਤਾਂ ਤੁਹਾਨੂੰ ਵੱਧ ਵੀ ਪੈ ਸਕਦਾ ਵੀ 3,36,000 ਰੁਪਏ ਵਿਆਜ ਪੈ ਗਿਆ। ਹੁਣ ਬਚਤ ਕਿੰਨੀ ਹੋ ਗਈ? ਕਣਕ ਤੇ ਝੋਨੇ 'ਚ ਮਤਲਬ ਕਿ ਟੋਟਲ ਬਣ ਗਏ, ਜਿਵੇਂ 51 40 ਇੱਧਰ ਹੋਇਆ ਸੀਗਾ ਤੇ ਜਿਵੇਂ 32 90 ਹਜ਼ਾਰ ਇੱਧਰ ਹੋਇਆ ਸੀਗਾ, ਉਹਦਾ ਟੋਟਲ ਬਣਦਾ 84,30,800। ਤੇ ਇਹ ਕਣਕ ਤੇ ਝੋਨੇ ਦੀ ਟੋਟਲ ਮਤਲਬ ਜਿਹੜੀ ਫਸਲ ਵੇਚ ਕੇ ਆਪਾਂ ਨੂੰ ਪੈਸੇ ਵੱਟੇ ਆ ਉਹ ਬਣ ਗਏ। ਤੇ ਹੁਣ ਇਹ ਚੋਂ ਖਰਚਾ ਕੱਢਤਾ, ਪਰ ਰੇਹਾਂ ਸਪਰੇਅ ਜਿੰਨੇ ਵੀ ਟੋਟਲ ਖਰਚੇ ਬਣਾਏ ਸੀ, 25,90,000 ਖਰਚੇ ਕੱਢਤੇ ਇਹਦੇ ਵਿੱਚੋਂ, ਤੇ ਨਿਕਲ ਗਏ 58,40,800 ਨਿਕਲ ਗਿਆ, ਇਹ ਬਚਤ ਨਿਕਲੀ। ਹੁਣ ਇਹ ਕਮਾਈ ਨਹੀਂ ਨਿਕਲ ਕੇ, ਇਹ ਮਤਲਬ ਕਿ ਆਪਾਂ ਇਹ ਚੋਂ ਹਜੇ ਹੋਰ ਕੱਢਣੇ ਨੇ, ਜਿਹੜੇ ਆਪਣੇ ਪੈਸੇ ਲਾਏ ਸੀਗੇ 56 ਲੱਖ ਠੇਕੇ ਤੇ ਜ਼ਮੀਨ ਲੈਣ ਵਾਸਤੇ ਲਾਏ ਸੀ, ਉਹ ਇਹ ਚੋਂ ਕੱਢਣੇ ਨੇ। ਹੁਣ ਇਹ ਚੋਂ ਨਿਕਲਣੇ ਕਿਉਂ? ਕਿਉਂਕਿ ਘਾਟਾ ਪੈ ਗਿਆ ਬਾਈ ਨੂੰ, ਸਾਰੇ ਟੋਟਲ ਘਾਟਾ ਪੈ ਗਿਆ 95,200 ਘਾਟਾ ਪਿਆ ਸਾਰੇ ਮਤਲਬ ਸਾਲ ਦੇ ਵਿੱਚੋਂ, ਤੇ ਇੱਕ ਕਿੱਲੇ ਦਾ 1360 ਰੁਪਏ ਘਾਟਾ ਪਿਆ। ਇਹ ਮੰਨ ਕਿ ਇੰਨਾ ਘਾਟਾ ਪੈ ਗਿਆ।
ਤੇ ਹੁਣ ਕਈ ਵਾਰੀ ਬਚਤ ਹੋ ਵੀ ਜਾਂਦੀ ਹੈ, ਪਰ ਇਹ ਬਾਈ ਦੇ ਹਿਸਾਬ ਦੇ ਖਰਚੇ ਦੇ ਹਿਸਾਬ ਨਾਲ ਇਹਨਾਂ ਨੂੰ ਪਿਆ ਘਾਟਾ। ਹੁਣ ਕਈ ਵੀਰ ਕਹਿੰਦੇ ਸਾਨੂੰ ਕਮਾਈ ਹੁੰਦੀ ਵੀ ਹੈ, ਇਹ ਕਿਉਂਕਿ ਬੰਦੇ ਫਸਲ ਨਿਕਲਣ ਦੇ ਹਿਸਾਬ ਨਾਲ ਵੀ ਹੁੰਦਾ ਤੇ ਬਾਕੀ ਖੇਤੀ ਕਰਨ ਦੇ ਹਿਸਾਬ ਨਾਲ ਵੀ ਹੁੰਦਾ, ਅਲੱਗ-ਅਲੱਗ ਸਿਸਟਮ ਹੁੰਦਾ ਸਾਰਿਆਂ ਦਾ। ਕੋਈ ਕਮਾਈ ਕਰ ਲਾਂਦਾ, ਬਾਕੀ ਕੋਈ ਕੋਈ ਸਾਲ ਅਜਿਹਾ ਹੁੰਦਾ ਕਿਸੇ ਸਾਲ ਕਮਾਈ ਨਹੀਂ ਵੀ ਹੁੰਦੀ, ਕਿਸੇ ਸਾਲ ਕਮਾਈ ਹੋ ਵੀ ਜਾਂਦੀ ਹੈ। ਬਾਕੀ ਤੁਸੀਂ ਦੱਸੋ ਕਮੈਂਟਾਂ ਦੇ ਵਿੱਚ ਤੁਹਾਨੂੰ ਕਿੰਨੀ ਕੁ ਬਚਤ ਹੁੰਦੀ ਹੈ।